ਬਾਈ ਅਸੀਂ ਮੰਡੀ 'ਚ ਪੰਤੀ ਦੀ ਜੀਰੀ ਨੂੰ ਝਾਰ ਲੱਗਦਾ ਸੀ, ਅਸੀਂ ਮੰਡੀ 'ਚ ਬੈਠੇ ਤੇ ਤੇ ਅਸੀਂ ਗੱਲਾਂ ਕਰਨ ਲੱਗ ਗਏ ਵੀ ਯਾਰ ਪ੍ਰਾਈਵੇਟ ਬੋਲੀ ਆਉਂਦੀ ਹੈ ਜਦੋਂ ਵੀ ਕੀ ਪਤਾ ਵੀ ਜਿਹੜੇ ਸੇਠ ਲੋਕ ਬੋਲੀ ਲਾਉਂਦੇ ਨੇ ਵੀ ਆਪਸ ਦੇ ਵਿੱਚ ਵੀ ਗੇਮ ਹੋ ਸਕਦੀ ਹੈ। ਕਿਉਂ ਜੱਗੂ, ਆਹੀ ਦੀ ਗੱਲ ਆ ਵੀ ਕੀ ਪਤਾ ਗੇਮ ਵੀ ਹੋ ਸਕਦੀ ਵੀ ਆਪਸ 'ਚ ਰੇਟ ਕਰਕੇ ਵੀ ਸਾਈਨ ਸੂਨ ਮਾਰ ਕੇ ਦੇ ਦੇਣ। ਸਾਨੂੰ ਇੱਕ ਬਜ਼ੁਰਗ ਮਿਲ ਗਿਆ ਬਈ, ਗੱਲਾਂ ਉਹ ਸੁਣੀ ਗਿਆ ਸਾਡੀਆਂ। ਬਾਅਦ 'ਚ ਉਹ ਸਾਨੂੰ ਕਹਿੰਦਾ ਬਈ ਇਹ 'ਚ ਕਸੂਰ ਬਾਣੀਆਂ ਦਾ ਨਹੀਂ, ਇਹ 'ਚ ਕਸੂਰ ਆਪਣਾ ਕਹਿੰਦਾ। ਤੇ ਮੈਂ ਕਿਹਾ ਕਿਵੇਂ ਜੀ? ਕਹਿੰਦਾ ਵੀ ਆਪਣੇ ਵਾਲੇ ਉਨੀ ਪੜ੍ਹਾਈ ਹੀ ਨਹੀਂ ਕਰਦੇ। ਕਹਿੰਦਾ ਜਿਵੇਂ ਪਨ ਗ੍ਰੇਨ ਹੈ, ਪਨ ਸੱਪ ਮਹਿਕਮਾ ਹੋ ਗਿਆ ਅਤੇ ਮਾਰਕ ਫੈਡ ਹੋ ਗਿਆ ਜਾਂ ਫੂਡ ਸਪਲਾਈ ਹੋ ਗਿਆ, ਕਹਿੰਦਾ ਤਕੜੇ ਮਹਿਕਮੇ 'ਚ ਆਪਣੇ ਜ਼ਿਮੀਂਦਾਰ ਦਾ ਜਵਾਕ ਜਾਂਦੀ ਨਹੀਂ ਬਈ, ਨਾ ਤਾਂ ਜ਼ਿਮੀਂਦਾਰ ਦਾ ਜਵਾਕ ਪੜ੍ਹਦਾ ਹੀ ਹੈ, ਜੇ ਪੜ੍ਹਦਾ ਉਨੀ ਪੜ੍ਹਾਈ ਨਹੀਂ ਕਰਦਾ ਵੀ ਉਹ ਰੈਂਕਾਂ 'ਤੇ ਜਾ ਕੇ ਵੀ ਇਹ ਚੀਜ਼ਾਂ ਦਾ ਪਤਾ ਲੱਗ ਜੇ। ਲੈ ਮਾੜੇ ਬੰਦੇ ਨੂੰ ਤਾਂ ਕਹਿੰਦਾ ਬਈ ਆਹ ਕੰਡੇ ਦਾ ਭੇਤ ਨਹੀਂ ਆਉਂਦਾ ਹੈਗਾ, ਜਿਹੜਾ ਆਹ ਕੰਡਾ ਹੁੰਦਾ ਲਾ ਲੈ, ਜਿਵੇਂ ਆਹ ਪਿਆ ਕੰਡਾ ਤੁਹਾਨੂੰ ਮੈਂ ਦਿਖਾਵਾਂ, ਆਹ ਕੰਡੇ ਦਾ ਭੇਤ ਨਹੀਂ ਆਉਂਦਾ। ਲੈ ਕੀ ਕਰੂਗਾ ਕੋਈ ਬਈ, ਗੱਲ ਬਾਪੂ ਦੀ ਵੀ ਸਹੀ ਹੈ। ਇਹ ਆਪਣੇ ਵਾਲੇ ਪੜ੍ਹਾਈ ਨਹੀਂ ਕਰਦੇ ਕੁਛ, ਆਪਣੇ ਵਾਲੇ ਤਾਂ ਬਸ ਪਲੱਸ ਟੂ ਕਰਿਆ, ਟਰੈਕਟਰ 'ਤੇ ਬਹਿ ਗਏ, ਬਸ ਠੀਕ ਹੈ। ਪਰ ਆਹ ਚੀਜ਼ਾਂ ਵੀ ਜ਼ਰੂਰੀ ਨੇ ਬਾਈ, ਨੌਲੇਜ ਹਰੇਕ ਚੀਜ਼ ਬਾਰੇ ਰੱਖਣੀ ਜ਼ਰੂਰੀ ਹੈ, ਫੇਰ ਕਿਤੇ ਜਾ ਕੇ ਮਾੜਾ ਮੋਟਾ ਜ਼ਿਮੀਂਦਾਰ ਨੂੰ ਭੇਤ ਆਊ।